ਅੱਗੇ ਰੱਖ ਟਰੱਕ ਦੇ ਅੱਗੇ, ਟਰੱਕ ਵਿੱਚ ਅੱਗੇ।
ਮੇਲਾ, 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 ਮੇਰੀ ਲਾਡਲੀ ਦਾ ਮੇਲਾ, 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 ਮੇਰੀ ਲਾਡਲੀ ਦਾ ਮੇਲਾ, ਮੇਰੀ ਲਾਡਲੀ ਦਾ ਮੇਲਾ।
ਸੌਣ ਦਾ ਮਹੀਨਾ ਆ, ਲੱਖਾਂ ਹੀ ਲੋਕ ਜਿਹੜੇ ਆ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਨਤਮਸਤਕ ਹੋਣ ਜਾ ਰਹੇ ਨੇ। ਮਾਂ ਆਸ਼ਾ ਦੇਵੀ ਮੰਦਰ ਸੁਧਾਰ ਸਭਾ ਨਕੋਦਰ ਵੱਲੋਂ ਵੀ ਇਹ ਚਾਲੇ ਪਾਏ ਜਾ ਰਹੇ ਨੇ। ਇਹ ਟਰੱਕ ਜਿਹੜਾ ਲੰਗਰ ਦਾ ਲੈ ਕੇ ਲੰਗਰ ਉੱਥੇ ਲਗਾਉਣਗੇ ਲਗਾਤਾਰ, ਇਸ ਤੋਂ ਬਾਅਦ ਮਾਂ ਦਾ ਗੁਣਗਾਨ ਵੀ ਕਰਨਗੇ। ਨਕੋਦਰ ਤੋਂ ਵੀਰ ਮੇਰੇ ਪਹਿਲੇ ਵੀ ਬਹੁਤ ਗਏ ਨੇ। ਮੇਰੇ ਖਿਆਲ ਆ ਵੀ ਨਕੋਦਰ ਦੇ ਵਿੱਚ ਜਿਹੜਾ ਕੱਲ੍ਹ ਨੂੰ 9 ਤਰੀਕ ਨੂੰ ਜਾਂ 10 ਨੂੰ ਜਿਹੜੇ ਜਾਗਰਣ ਹੋਣੇ ਆ, ਨਕੋਦਰ ਸਾਰਾ ਖਾਲੀ ਹੋ ਜਾਂਦਾ, ਮਾਂ ਦੇ ਦਰਬਾਰ ਤੇ ਪਹੁੰਚ ਜਾਂਦਾ। ਭਗਤ ਸਾਡੇ ਨਾਲ ਮੌਜੂਦ ਨੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ। ਮਾਂ ਆਸ਼ਾ ਦੇਵੀ ਮੰਦਰ ਸੁਧਾਰ ਸਭਾ ਨਕੋਦਰ ਵੱਲੋਂ ਇਹ ਵਿਸ਼ਾਲ ਲੰਗਰ ਹਰ ਸਾਲ ਦੀ ਤਰ੍ਹਾਂ ਜਾ ਰਿਹਾ ਔਰ ਖਾਸ ਕਰ ਅੱਜ ਸਾਲ ਦੀ ਖੁਸ਼ੀ ਹੈ ਕਿ ਸਾਡਾ ਜਿਹੜਾ ਮਾਂ ਆਸ਼ਾ ਦੇਵੀ ਮੰਦਰ ਸੁਧਾਰ ਸਭਾ ਨਕੋਦਰ ਵੱਲੋਂ ਇਹ ਸ਼ਹਿਰ ਵੱਲੋਂ ਸਾਂਝਾ ਲੰਗਰ ਲਗਾਇਆ ਜਾਂਦਾ ਹੈ, 50ਵਾਂ ਲੰਗਰ ਆ। ਔਰ ਬਹੁਤ ਖੁਸ਼ੀ ਤੇ ਮੈਂ ਕਹਿੰਦਾ ਸਾਰੇ ਤਾੜੀਆਂ ਮਾਰ ਕੇ ਇਸ ਗੱਲ ਦੀ ਸਵਾਗਤ ਕਰੋ ਮਾਂ ਦੇ ਨਾਂ ਦੀ। ਸਾਡਾ ਬੋਲ ਸਾਚੇ ਦਰਬਾਰ ਕੀ।
ਚਿੰਤਪੁਰਨੀ ਮਹਾਰਾਣੀ ਜੀ ਦਾ।
ਸਾਡਾ 50ਵਾਂ ਬੋਲ ਸਾਚੇ 50ਵਾਂ ਲੰਗਰ ਹੈ ਔਰ ਲੰਗਰ ਦੇ ਵਿੱਚ ਮਹਾਰਾਣੀ ਦੇ ਨਾਂ ਦੇ 5 ਦਿਨ, 8 ਤਰੀਕ ਤੋਂ ਲੈ ਕੇ 13 ਤਰੀਕ ਅਸ਼ਟਮੀ ਵਾਲੇ ਦਿਨ ਤਾਈਂ ਮਹਾਨ ਲੰਗਰ ਚੱਲਣਾ ਹੈ।
ਆਸ਼ਾ ਦੇਵੀ ਜੀ ਦਾ।
10 ਤਰੀਕ ਨੂੰ ਮਾਂ ਦੇ ਲੰਗਰ ਤੇ ਬਹੁਤ ਮਹਾਨ ਜਾਗਰਣ ਹੋਣਾ ਹੈ, ਜਿਸ ਵਿੱਚ ਪੰਜਾਬ ਦੀਆਂ ਭਜਨ ਮੰਡਲੀਆਂ ਵੀ ਭਾਗ ਲੈਣ ਲਈ ਆ ਰਹੀਆਂ। ਮਾਂ ਆਸ਼ਾ ਦੇਵੀ, ਇਹ ਮਾਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲੀ ਹੈ। ਜੋ ਵੀ ਉੱਥੇ ਜਾ ਕੇ ਆਪਣੀ ਆਸ ਮੁਰਾਦ ਲਈ ਸੁੱਖ ਸੁੱਖ ਕੇ ਆਂਦਾ, ਉਹਦੀ ਪੂਰੀ ਹੁੰਦੀ ਹੈ। ਇਸੇ ਕਰਕੇ ਨਕੋਦਰ ਨੱਠ ਕੇ ਉੱਥੇ ਹਰ ਸਾਲ ਜਾਂਦਾ ਔਰ ਖੁਸ਼ੀਆਂ ਵੰਡਣ ਜਾਂਦਾ, ਖੁਸ਼ੀਆਂ ਅਗਲੇ ਗਾਂਹ ਲਈ ਖੁਸ਼ੀਆਂ ਮੰਗ ਕੇ ਆਉਂਦਾ। ਮਾਂ ਆਸ਼ਾ ਦੇਵੀ ਸੁਧਾਰ ਸਭਾ ਵੱਲੋਂ ਨਕੋਦਰ ਨਿਵਾਸੀਆਂ ਦਾ ਔਰ ਤੁਹਾਡਾ ਏਕਤਾ ਲਹਿਰ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਤੁਸੀਂ ਟਾਈਮ ਕੱਢ ਕੇ ਵੀ ਸਾਡੀ ਆਵਾਜ਼, ਸਾਡੇ ਲੰਗਰ ਦੀ ਆਵਾਜ਼ ਔਰ ਇਸ ਸਮਾਗਮ ਦਾ ਜੋ ਪ੍ਰੋਗਰਾਮ ਹੈ ਸਾਰਾ ਦੁਨੀਆ ਤੇ ਪਹੁੰਚਾਉਂਦੇ ਹੋ। ਬਹੁਤ ਬਹੁਤ ਧੰਨਵਾਦ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਪੁਰਾਣੇ ਸਾਥੀ ਵੀ ਸਾਡੇ ਨਾਲ। ਜੈ ਮਾਤਾ ਦੀ ਜੀ। ਜੈ ਮਾਤਾ ਦੀ ਬੋਲੋ ਜੀ।
ਜੈ ਮਾਤਾ ਦੀ।
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਆਸ਼ਾ ਦੇਵੀ ਮੰਦਰ ਸੁਧਾਰ ਸਭਾ ਨਕੋਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਵਾਰਸ਼ਿਕ ਭੰਡਾਰਾ ਲਗਾਇਆ ਜਾ ਰਿਹਾ, ਜਿਹੜਾ ਕਿ ਜਿਸ ਤਰ੍ਹਾਂ ਸਾਡੇ ਪ੍ਰਧਾਨ ਅਰੁਣ ਕੁਮਾਰ ਗੁਪਤਾ ਜੀ ਨੇ ਦੱਸਿਆ ਕਿ 50ਵਾਂ ਵਾਰਸ਼ਿਕ ਲੰਗਰ ਆ, ਜਿਹੜਾ ਕਿ ਬਹੁਤ ਚਿਰ ਤੋਂ ਚੱਲ ਰਿਹਾ। ਤੇ ਮਾਂ ਦੇ ਦਰਬਾਰ ਤੇ 10 ਤਰੀਕ ਨੂੰ ਭਗਵਤੀ ਮਹਾਰਾਣੀ ਦਾ ਬਹੁਤ ਵੱਡਾ ਇਸ ਲੰਗਰ ਸਥਾਨ ਤੇ ਜਾਗਰਣ ਹੋ ਰਿਹਾ ਤੇ 9 ਤਰੀਕ ਨੂੰ ਭਵਨ ਤੇ ਮਹਾਰਾਣੀ ਦਾ ਬਹੁਤ ਵੱਡਾ ਜਾਗਰਣ ਹੋ ਰਿਹਾ ਤੇ ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਤੇ ਮਹਾਰਾਣੀ ਦੇ ਚਰਨਾਂ 'ਚ ਸ਼ੀਸ਼ ਨਿਵਾ ਕੇ ਸਭ ਭਗਤ ਆਸ਼ੀਰਵਾਦ ਪ੍ਰਾਪਤ ਕਰਨ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ
ਕੀ। ਅੱਜ ਦੇ ਦਿਨ ਦੀਆਂ ਨਕੋਦਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੈ। ਮਾਈ ਦੇ
ਇੱਕ ਦੋ ਜੈਕਾਰੇ ਨਾਲ ਜੈਕਾਰੇ ਇੱਕ ਦੋ ਜਿਹੜੇ ਬਾਹਾਂ ਖੜੀਆਂ ਕਰਕੇ ਲਾਉਣੇ ਆ, ਪਤਾ ਲੱਗ ਜਾਵੇ। ਜੈਕਾਰਾ ਮਾਤਾ ਚਿੰਤਪੁਰਨੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਆਸ਼ਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ।
ਇਹ ਸਾਰੇ ਭਗਤ ਨੇ ਜਿਨ੍ਹਾਂ ਦੇ ਵਿੱਚ ਇੱਕ ਉਤਸ਼ਾਹ ਆ, ਮਾਂ ਆਸ਼ਾ ਦੇਵੀ ਦਰਬਾਰ ਤੇ ਜਾਣ ਦੇ ਲਈ ਇਹ ਇਕੱਠੇ ਹੋਏ ਨੇ, ਹਰ ਸਾਲ ਜਾਂਦੇ ਨੇ। ਇਹਨਾਂ ਨੇ ਦੱਸਿਆ ਕਿ ਸਾਡਾ ਇਹ ਜਿਹੜਾ 50ਵਾਂ ਲੰਗਰ ਆ, 50 ਸਾਲ ਹੋ ਗਏ ਇਹਨਾਂ ਨੂੰ ਲੰਗਰ ਲਗਾਉਂਦੇ ਹੋਏ ਉੱਥੇ। ਪੁਰਾਣੇ ਸਾਥੀ ਇੱਥੇ ਬਹੁਤ ਸਾਰੇ ਨਾਲ ਨੇ ਜਿਹੜੇ ਕਿ ਮੇਰੇ ਖਿਆਲ ਸ਼ਾਇਦ ਬਚਪਨ ਤੋਂ ਹੀ ਉੱਥੇ ਜਾਂਦੇ ਹੋਣਗੇ, ਜਦੋਂ ਸ਼ਾਇਦ ਬੱਸਾਂ ਜਾਂ ਕਾਰਾਂ ਨਹੀਂ ਜਾਂਦੀਆਂ ਸੀ, ਪੈਦਲ ਵੀ ਲੋਕ ਜਾਂਦੇ ਨੇ। ਅੱਜ ਦੀ ਡੇਟ ਦੇ ਵਿੱਚ ਵੀ ਲੱਖਾਂ ਲੋਕ ਜਿਹੜੇ ਨੇ ਪੈਦਲ ਮਾਤਾ ਚਿੰਤਪੁਰਨੀ, ਮਾਤਾ ਆਸ਼ਾ ਦੇਵੀ। ਮੈਂ ਇੱਕ ਗੱਲ ਜ਼ਰੂਰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਮਾਤਾ ਆਸ਼ਾ ਦੇਵੀ ਆ ਮੰਦਰ, ਉੱਥੇ ਹੁਣ ਨਕੋਦਰ, ਪਹਿਲੇ ਨਕੋਦਰ ਜਾਂਦਾ ਸੀ, ਹੁਣ ਨਕੋਦਰ ਦੇ ਨਾਲ ਨਾਲ ਹੁਸ਼ਿਆਰਪੁਰ ਛੱਡ ਕੇ, ਲੁਧਿਆਣਾ ਛੱਡ ਕੇ ਸਾਰਾ ਪੰਜਾਬ ਮਾਂ ਆਸ਼ਾ ਦੇਵੀ ਦਰਬਾਰ ਤੇ ਸ਼ੀਸ਼ ਨਿਵਾਉਣ ਜਾਂਦਾ। ਮਾਂ ਆਸ਼ਾ ਦੇਵੀ ਇਹਨਾਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਤਾਂ ਕਿ ਇਹ ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਲਗਾਉਂਦੇ ਰਹਿਣ। ਜੈਕਾਰਾ ਮਾਂ ਆਸ਼ਾ ਦੇਵੀ ਦਾ। ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।